ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਗਿਆਰਾਂ ਅਗਸਤ ਦੋ ਹਜ਼ਾਰ ਪੱਚੀ, ਕੀ ਇਹ ਦਿਨ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਹੋਵੇਗਾ? ਕੀ ਇੱਕ ਪਰਿਵਾਰ ਤੋਂ ਸਿੱਖ ਸੰਸਥਾਵਾਂ ਦਾ ਕਬਜ਼ਾ ਛੁਡਾ ਲਿਆ ਜਾਵੇਗਾ ਤੇ ਜਾਂ ਫਿਰ ਅਕਾਲੀ ਦਲਾਂ ਦੀ ਇੱਕ ਲੰਮੀ ਲਿਸਟ ਦੇ ਵਿੱਚ ਇੱਕ ਹੋਰ ਨਾਮ ਸ਼ਾਮਲ ਹੋ ਜਾਵੇਗਾ? ਇਹ ਕੋਸ਼ਿਸ਼ ਜੋ ਹੁਣ ਹੋਈ ਹੈ ਪਹਿਲਾਂ ਨਾਲੋਂ ਕਿਵੇਂ ਵੱਖਰੀ ਹੈ, ਕਿਸ ਤਰੀਕੇ ਨਾਲ ਫਰਕ ਹੈ ਇਸ ਕੋਸ਼ਿਸ਼ ਵਿੱਚ ਜਿਵੇਂ ਪਹਿਲਾਂ ਅਕਾਲੀ ਦਲ ਬਣੇ ਸੀ ਉਹਨਾਂ ਨਾਲੋਂ? ਕਿਉਂ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਵਾਰ ਨਤੀਜੇ ਪਹਿਲਾਂ ਨਾਲੋਂ ਵੱਖਰੇ ਹੋਣਗੇ? ਹੁਣ ਤੱਕ ਬਹੁਤ ਅਕਾਲੀ ਦਲ ਆਏ ਗਏ, ਲੇਕਿਨ ਕੋਈ ਜ਼ਿਆਦਾ ਫਰਕ ਨਹੀਂ ਪਿਆ। ਇਸ ਵਾਰ ਵੱਖਰਾ ਕੀ ਹੈ, ਨਵਾਂ ਕੀ ਹੈ? ਇਹਨਾਂ ਸਵਾਲਾਂ ਦੇ ਉੱਪਰ ਚਰਚਾ ਕਰਨ ਤੋਂ ਪਹਿਲਾਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅੱਜ ਇਜਲਾਸ ਦੇ ਵਿੱਚ ਕੀ ਕੀ ਹੋਇਆ। ਸਵੇਰੇ ਗਿਆਰਾਂ ਵਜੇ burjakaliphullasingh ਵਿਖੇ ਇਹ ਇਜਲਾਸ ਸ਼ੁਰੂ ਹੋਇਆ ਸੀ। ਗੁਰੂ ਘਰ ਦੇ ਬਾਹਰ ਜਿਵੇਂ ਚੋਣ ਏਜੰਟ ਬੈਠਦੇ ਹਨ ਲਿਸਟਾਂ ਦੇ ਨਾਲ, ਉਵੇਂ ਹੀ ਤਿਆਰੀ ਕੀਤੀ ਗਈ ਸੀ। ਚੋਣ ਬਕਸੇ ਵੀ ਤਿਆਰ ਕਰਕੇ ਰੱਖੇ ਗਏ ਸੀ। ਵੱਖ-ਵੱਖ ਆਗੂ ਮੀਡੀਆ ਨੂੰ ਬਿਆਨ ਦੇ ਰਹੇ ਸੀ ਕਿ ਜੇ ਕੋਈ ਵੀ ਡੈਲੀਗੇਟ ਇਹ ਇੱਛਾ ਜ਼ਾਹਿਰ ਕਰਦਾ ਹੈ ਤਾਂ ਚੋਣ ਹੋਵੇਗੀ ਤੇ ਜੇ ਉਮੀਦਵਾਰ ਇੱਕ ਹੀ ਹੋਇਆ ਤਾਂ ਫਿਰ ਸਰਬਸੰਮਤੀ ਦੇ ਨਾਲ ਚੋਣ ਹੋ ਜਾਵੇਗੀ, ਪ੍ਰਧਾਨ ਚੁਣ ਲਿਆ ਜਾਵੇਗਾ। ਸਾਡੀ ਪੂਰੀ ਤਿਆਰੀ ਚੋਣ ਕਰਾਉਣ ਦੀ ਹੈ, ਕਿਸੇ ਵੀ ਤਰੀਕੇ ਨਾਲ ਕਿਸੇ ਵੀ ਡੈਲੀਗੇਟ ਨੂੰ ਰੋਕਿਆ ਨਹੀਂ ਜਾਵੇਗਾ। ਜੇ ਇੱਕ ਤੋਂ ਵੱਧ ਉਮੀਦਵਾਰ ਚੋਣ ਲੜਨਾ ਚਾਹੁੰਦੇ ਨੇ ਤਾਂ ਉਸ ਦੇ ਸਾਰੇ ਪ੍ਰਬੰਧ ਸਾਡੇ ਵੱਲੋਂ ਕੀਤੇ ਗਏ ਨੇ। ਬਾਰਾਂ ਕੁ ਵਜੇ ਦੇ ਕਰੀਬ ਇਜਲਾਸ ਸ਼ੁਰੂ ਹੁੰਦਾ ਹੈ ਤਾਂ ਇਕਬਾਲ ਸਿੰਘ ਝੂੰਦਾ ਵੱਲੋਂ ਇਸ ਇਜਲਾਸ ਦੀ ਸ਼ੁਰੂਆਤ ਕੀਤੀ ਗਈ ਤੇ ਇਸ ਗੱਲ ਤੇ ਦੁਬਾਰਾ ਜ਼ੋਰ ਦਿੱਤਾ ਗਿਆ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਆਗਿਆ ਦੇ ਮੁਤਾਬਕ, ਹੁਕਮਨਾਮੇ ਦੇ ਮੁਤਾਬਕ ਲੰਮੇ ਸਮੇਂ ਬਾਅਦ ਅਕਾਲੀ ਦਲ ਦੇ ਡੈਲੀਗੇਟ ਬੜੇ ਹੀ ਪਾਰਦਰਸ਼ੀ ਤਰੀਕੇ ਨਾਲ ਸੰਗਤ ਦੀ ਪ੍ਰਵਾਨਗੀ ਦੇ ਨਾਲ ਹੱਥ ਖੜੇ ਕਰਾ ਕੇ ਚੁਣੇ ਗਏ ਨੇ। ਉਹ ਕਹਿੰਦੇ ਕਿ ਮੇਰੀ ਸੁਰਤ ਦੇ ਵਿੱਚ ਤਾਂ ਅਜਿਹਾ ਸ਼ਾਇਦ ਪਹਿਲੀ ਵਾਰ ਹੋਇਆ ਹੈ ਕਿ ਇੰਨੇ ਪਾਰਦਰਸ਼ੀ ਤਰੀਕੇ ਨਾਲ ਡੈਲੀਗੇਟਾਂ ਦੀ ਚੋਣ ਹੋਈ ਹੋਵੇ। ਹੋ ਸਕਦਾ ਸਾਤੋਂ ਪਹਿਲਾਂ ਹੁੰਦਾ ਹੋਵੇ, ਲੇਕਿਨ ਸਾਡੇ ਦੇਖਣ ਦੇ ਵਿੱਚ ਅਜਿਹਾ ਨਹੀਂ ਹੁੰਦਾ ਸੀ ਕਿ ਇੰਨੇ ਪਾਰਦਰਸ਼ੀ ਤਰੀਕੇ ਨਾਲ ਡੈਲੀਗੇਟ ਚੁਣੇ ਜਾਂਦੇ ਹੋਣ। ਧਰਮ ਦਾ ਰਾਜਨੀਤੀ ਉੱਪਰ ਕੁੰਡਾ ਰੱਖਿਆ ਜਾਵੇ, ਇਸ ਲਈ ਉਹ ਕਹਿੰਦੇ ਇੱਕ ਧਾਰਮਿਕ ਕੌਂਸਲ ਵੱਖਰੀ ਬਣਾਈ ਜਾਵੇਗੀ ਦਾ ਐਲਾਨ ਝੁੰਦਾ ਵੱਲੋਂ ਵੀ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦਾ ਤੇ ਬੀਬੀ ਸਤਵੰਤ ਕੌਰ ਦਾ ਦੋਨਾਂ ਦਾ ਜ਼ਿਕਰ ਕੀਤਾ ਗਿਆ, ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ ਕਿ ਕਿਵੇਂ ਦੋਨਾਂ ਨੇ ਪ੍ਰਧਾਨਗੀ ਦੇ ਅਹੁਦੇ ਤੇ ਚਰਚਾ ਦੌਰਾਨ ਆਪੋ ਆਪ ਹੀ ਪਿੱਛੇ ਹਟਣ ਦਾ ਐਲਾਨ ਕਰ ਦਿੱਤਾ ਸੀ ਤੇ ਇਹ ਐਲਾਨ ਕਰਕੇ ਉਹਨਾਂ ਵੱਲੋਂ ਆਪਣੀ ਸੁਹਿਰਦਤਾ ਦਾ ਵੀ ਪਹਿਚਾਨ ਦਿੱਤਾ ਗਿਆ ਹੈ। ਸਾਰਿਆਂ ਨੂੰ ਯਾਦ ਹੀ ਹੋਣਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਇੱਕ ਟਵੀਟ ਕੀਤਾ ਗਿਆ ਸੀ ਕਿ ਜੇ ਬੀਬੀ ਸਤਵੰਤ ਕੌਰ ਤੇ ਮੇਰੇ ਵਿਚਕਾਰ ਚੋਣ ਕਰਾਉਣ ਦੀ ਕੋਈ ਗੱਲ ਹੋ ਰਹੀ ਹੈ ਤਾਂ ਮੈਂ ਉਹਨਾਂ ਦਾ ਮੁਕਾਬਲੇ ਉਮੀਦਵਾਰ ਨਹੀਂ ਬਣਾਂਗਾ, ਮੈਂ ਆਪਣੇ ਆਪ ਨੂੰ ਪਿੱਛੇ ਹਟਦਾ ਹਾਂ ਕਿਉਂਕਿ ਮੈਂ ਉਹਨਾਂ ਦੇ ਸ਼ਹੀਦ ਪਰਿਵਾਰ ਦਾ ਬਹੁਤ ਹੀ ਸਤਿਕਾਰ ਕਰਦਾ ਹਾਂ, ਮੈਂ ਉਹਨਾਂ ਦੇ ਮੁਕਾਬਲੇ ਵਿੱਚ ਚੋਣ ਨਹੀਂ ਲੜਾਂਗਾ। ਇਸੇ ਤਰੀਕੇ ਨਾਲ ਬੀਬੀ ਸਤਵੰਤ ਕੌਰ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਸੀ ਕਿ ਅਸੀਂ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹਨਾਂ ਦਾ ਕੰਮ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਲਗਾਇਆ ਗਿਆ ਸੀ ਕਿ ਤੁਸੀਂ ਡੈਲੀਗੇਟ ਚੁਣਨੇ ਨੇ, ਤੁਸੀਂ ਚੁਣ ਕੇ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਲਈ ਕੰਮ ਕਰਨਾ ਹੈ, ਤੁਸੀਂ ਆਪ ਪ੍ਰਧਾਨਗੀ ਨਹੀਂ ਲੈਣੀ ਹੈ, ਇਸ ਕਰਕੇ ਮੇਰਾ ਤਾਂ ਉਮੀਦਵਾਰ ਬਣਨ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਸੋ ਉਹਨਾਂ ਵੱਲੋਂ ਵੀ ਆਪਣੇ ਹੱਥ ਪਿੱਛੇ ਖਿੱਚ ਲਏ ਗਏ ਸੀ। ਇਸ ਚੀਜ਼ ਦਾ ਜ਼ਿਕਰ ਕਰਦੇ ਹੋਏ ਇਕਬਾਲ ਸਿੰਘ ਝੁੰਦਾ ਵੱਲੋਂ ਇਹਨਾਂ ਦੋਨਾਂ ਹੀ ਲੀਡਰਾਂ ਦਾ ਧੰਨਵਾਦ ਵੀ ਕੀਤਾ ਗਿਆ ਤੇ ਇਸ ਚੀਜ਼ ਨੂੰ ਦੁਬਾਰਾ ਇੱਕ ਵਾਰ ਲੋਕਾਂ ਦੇ ਸਾਹਮਣੇ ਰੱਖਿਆ ਵੀ ਕਿ ਹਾਂ, ਜੋ ਹੋਇਆ ਸੀ ਅਸਲ ਦੇ ਵਿੱਚ ਇਹ ਸੀ, ਇਹ ਕੋਈ ਆਪਸੀ ਲੜਾਈ ਨਹੀਂ ਸੀ, ਟਕਰਾਅ ਨਹੀਂ ਸੀ, ਇੱਕ ਦੂਜੇ ਦੇ ਸਤਿਕਾਰ ਦੇ ਚੱਲਦਿਆਂ ਇੱਕ ਦੂਸਰੇ ਲਈ ਅਹੁਦਾ ਛੱਡਣ ਲਈ ਤਿਆਰ ਹੋਏ ਸੀਗੇ, ਅਹੁਦੇ ਦੀ ਲਾਲਸਾ ਕੋਈ ਨਹੀਂ ਹੈ। ਇਸ ਤੋਂ ਬਾਅਦ ਸੰਤ ਸਮਾਜ ਦੇ ਮੋਹਰੀ ਤੇ ਗੁਰੂ ਨਾਨਕ ਜੀ ਦੇ ਵੰਸ਼ ਵੰਸ਼ ਚੋਂ ਆਉਣ ਵਾਲੇ ਦੱਸੇ ਜਾਣ ਵਾਲੇ ਬਾਬਾ ਸਰਬਜੋਤ ਸਿੰਘ ਬੇਦੀ ਵੱਲੋਂ ਡੈਲੀਗੇਟਾਂ ਦਾ ਸਵਾਗਤ ਕੀਤਾ ਗਿਆ। ਨਾਲ ਹੀ ਉਹਨਾਂ ਵੱਲੋਂ ਇੱਕ ਬੇਨਤੀ ਵੀ ਕੀਤੀ ਗਈ ਕਿ ਅੱਜ ਸਿਰਫ ਪ੍ਰਧਾਨ ਚੁਣਿਆ ਜਾਵੇ, ਅੱਜ ਬਾਕੀ ਅਹੁਦੇਦਾਰੀਆਂ ਦਾ ਐਲਾਨ ਨਾ ਕੀਤਾ ਜਾਵੇ, ਕਿਉਂਕਿ ਇਸ ਕੰਮ ਲਈ ਸਾਨੂੰ ਸੋਚ ਵਿਚਾਰ ਕਰਕੇ ਇਕੱਠਿਆਂ ਬਹਿ ਕੇ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਨਾ ਕੀਤਾ ਜਾਵੇ, ਕਾਹਲੀ ਨਾ ਦਿਖਾਈ ਜਾਵੇ ਅਹੁਦੇਦਾਰੀਆਂ ਵੰਡਣ ਦੀ। ਪੰਜ ਸੱਤ ਦਿਨ ਬੈਠੋ, ਸਿਰ ਜੋੜੋ, ਉਸ ਤੋਂ ਬਾਅਦ ਹੀ ਇਹ ਅਹੁਦੇਦਾਰੀਆਂ ਤੈਅ ਕੀਤੀਆਂ ਜਾਣ, ਇਹਨਾਂ ਦਾ ਐਲਾਨ ਕੀਤਾ ਜਾਵੇ, ਸੋਚ ਸਮਝ ਕੇ ਡੈਡੀਕੇਟਡ ਲੋਕਾਂ ਨੂੰ ਅੱਗੇ ਲਿਆਂਦਾ ਜਾਵੇ, ਇਹ ਉਹਨਾਂ ਵੱਲੋਂ ਕਿਹਾ ਗਿਆ। ਇਸ ਤੋਂ ਬਾਅਦ ਮਨਪ੍ਰੀਤ ਸਿੰਘ ਇਆਲੀ ਵੱਲੋਂ ਮਤੇ ਪੇਸ਼ ਕੀਤੇ ਗਏ। ਜੋ ਮਤਾ ਪੇਸ਼ ਕੀਤਾ ਗਿਆ ਸਭ ਤੋਂ ਪਹਿਲਾਂ ਉਸ ਮਤੇ ਦੇ ਵਿੱਚ ਇਹ ਕਿਹਾ ਗਿਆ ਕਿ ਰਾਜਨੀਤਿਕ ਦਖਲ ਨਾਲ ਪਿਛਲੇ ਲੰਮੇ ਸਮੇਂ ਤੋਂ ਜੋ ਪੰਥਕ ਸੰਸਥਾਵਾਂ ਦਾ ਜਾਂ ਪੂਰਾ ਪੰਥਕ ਨਿਘਾਰ ਆ ਗਿਆ ਹੈ, ਉਸ ਨੂੰ ਦੂਰ ਕਰਨ ਦੇ ਲਈ ਇੱਕ ਪੰਥਕ ਕੌਂਸਲ ਸਥਾਪਿਤ ਕੀਤੀ ਜਾਂਦੀ ਹੈ, ਜੋ ਕਿ ਬਾਕੀ ਕੰਮਾਂ ਦੇ ਨਾਲ ਨਾਲ ਪੰਥਕ ਏਕਤਾ ਦੇ ਲਈ ਵੀ ਕੰਮ ਕਰੇਗੀ, ਬਾਕੀ ਜਿਹੜੀਆਂ ਸੁਹਿਰਦ ਧਿਰਾਂ ਨੇ ਉਹਨਾਂ ਦੇ ਨਾਲ ਤਾਲਮੇਲ ਕਰੇਗੀ ਤਾਂ ਕਿ ਸਾਰੇ ਪੰਥ ਨੂੰ, ਸਿੱਖ ਪੰਥ ਨੂੰ ਇਕੱਠਾ ਕੀਤਾ ਜਾਵੇ, ਇੱਕ ਜਗ੍ਹਾ ਤੇ ਇੱਕ ਕੇਂਦਰੀ ਧੁਰਾ ਬਣਾਇਆ ਜਾਵੇ ਜਿੱਥੋਂ ਕਿ ਸਿੱਖ ਸਿਆਸਤ ਚੱਲੇ। ਇਸ ਕੰਮ ਵਾਸਤੇ ਪੰਥਕ ਕੌਂਸਲ ਸਥਾਪਿਤ ਕੀਤੀ ਜਾਂਦੀ ਹੈ ਔਰ ਜੋ ਅਕਾਲੀ ਦਲ ਭਵਿੱਖ ਦੇ ਵਿੱਚ ਫੈਸਲੇ ਕਰੇਗਾ ਉਹ ਸਾਰੇ ਫੈਸਲੇ ਵੀ ਪੰਥਕ ਕੌਂਸਲ ਦੀ ਸਹਿਮਤੀ ਨਾਲ ਹੀ ਹੋਣਗੇ, ਇਹ ਵੀ ਉਹਨਾਂ ਵੱਲੋਂ ਐਲਾਨ ਕੀਤਾ ਗਿਆ। ਕੌਂਸਲ ਦੇ ਵਿੱਚ ਉੱਘੇ ਸਿੱਖ ਚਿੰਤਕ ਰਹਿਣਗੇ ਜੋ ਕਿ ਪੰਥ ਦੇ ਲਈ ਸਮਰਪਿਤ ਹੋ ਕੇ ਕੰਮ ਕਰਨਗੇ।
ਇਸ ਤਰ੍ਹਾਂ ਦਾ ਇੱਕ ਢਾਂਚਾ ਤਿਆਰ ਕੀਤਾ ਜਾਏਗਾ। ਇਸ ਤਰੀਕੇ ਨਾਲ ਉੱਘੇ ਚਿੰਤਕਾਂ ਦੀ ਚੋਣ ਇਸ ਕੌਂਸਲ ਦੇ ਵਿੱਚ ਸ਼ਾਮਲ ਕਰਨ ਦੇ ਲਈ ਕੀਤੀ ਜਾਵੇਗੀ। ਇਸ ਕੌਂਸਲ ਦੀ ਚੇਅਰਪਰਸਨ ਦੇ ਲਈ ਬੀਬੀ ਸਤਵੰਤ ਕੌਰ ਦਾ ਨਾਮ ਰੱਖਿਆ ਗਿਆ ਤੇ ਇਸ ਨੂੰ ਪ੍ਰਵਾਨ ਵੀ ਕਰ ਲਿਆ ਗਿਆ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਬਾਬਾ ਸਰਬਜੋਤ ਸਿੰਘ ਬੇਦੀ ਵੱਲੋਂ ਪ੍ਰਸਤਾਵ ਕੀਤਾ ਗਿਆ, ਗੋਬਿੰਦ ਸਿੰਘ ਲੌਂਗੋਵਾਲ ਵੱਲੋਂ ਇਹਦਾ ਸਮਰਥਨ ਕੀਤਾ ਗਿਆ ਤੇ ਸੁੱਚਾ ਸਿੰਘ ਛੋਟੇਪੁਰ ਵੱਲੋਂ ਸਮਰਥਨ ਕੀਤਾ ਗਿਆ ਤੇ ਸਰਬਸੰਮਤੀ ਦੇ ਨਾਲ ਇਸ ਨੂੰ ਵੀ ਪ੍ਰਵਾਨ ਕਰ ਲਿਆ ਗਿਆ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦੇ ਨਵੇਂ ਪ੍ਰਧਾਨ ਵੱਲੋਂ ਚੁਣ ਲਿਆ ਗਿਆ। ਲੇਕਿਨ ਜਦੋਂ ਭਰਤੀ ਕਮੇਟੀ ਵੱਲੋਂ ਨਵੇਂ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਜਾ ਰਿਹਾ ਸੀ, ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਸੀ, ਡੈਲੀਗੇਟਾਂ ਦਾ ਇਜਲਾਸ ਚੱਲ ਰਿਹਾ ਸੀ, ਠੀਕ ਉਸੇ ਸਮੇਂ ਮੇਰੇ ਸਟੂਡੀਓ ਦੇ ਠੀਕ ਬਾਹਰ ਸੁਖਬੀਰ ਸਿੰਘ ਬਾਦਲ ਧੜੇ ਵੱਲੋਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ ਸੀ। ਮੀਡੀਆ ਵਿੱਚ ਚਰਚਾ ਵਿਸ਼ਾਲ ਧਰਨੇ ਦੀ ਕੀਤੀ ਜਾ ਰਹੀ ਹੈ। ਫਲੈਕਸ ਬੋਰਡ ਜੋ ਆਲੇ ਦੁਆਲੇ ਲੱਗੇ ਹੋਏ ਨੇ, ਉਹ ਵੀ ਇਹੀ ਕਹਿ ਰਹੇ ਨੇ ਕਿ ਬਹੁਤ ਵੱਡਾ ਵਿਸ਼ਾਲ ਧਰਨਾ ਪੰਜਾਬ ਸਰਕਾਰ ਦੇ ਖਿਲਾਫ ਲਗਾਇਆ ਜਾ ਰਿਹਾ ਹੈ। ਪਰ ਜਿੱਥੇ ਇਹ ਪ੍ਰੋਗਰਾਮ ਹੋ ਰਿਹਾ ਹੈ, ਉਹ ਮਾਰਕੀਟ ਦੇ ਬਾਹਰ ਇੱਕ ਛੋਟੀ ਜਿਹੀ ਪਾਰਕਿੰਗ ਹੈ ਤੇ ਉਸ ਪਾਰਕਿੰਗ ਦੇ ਵੀ ਤੀਜੇ ਹਿੱਸੇ ਨੂੰ ਟੈਂਟ ਲਾ ਕੇ ਕਵਰ ਕੀਤਾ ਗਿਆ ਹੈ। ਸਟੇਜ ਵੱਡਾ ਹੈ ਜਾਂ ਕੁਰਸੀਆਂ ਜ਼ਿਆਦਾ ਲੱਗੀਆਂ ਹੋਈਆਂ ਨੇ, ਕਿੰਨੀਆਂ ਕੁ ਕੁਰਸੀਆਂ ਨੇ, ਕਿੰਨੇ ਕੁ ਬੰਦੇ ਨੇ, ਲੀਡਰ ਜ਼ਿਆਦਾ ਨੇ ਜਾਂ ਸੁਣਨ ਵਾਲੇ, ਇਹ ਤਾਂ ਉਸ ਇਕੱਠ ਨੂੰ ਦੇਖਣ ਵਾਲੇ ਹੀ ਜਾਣਦੇ ਨੇ। ਪਰ ਕੈਮਰੇ ਅਤੇ ਫੋਟੋਆਂ ਕੀ ਦਿਖਾਉਣਗੀਆਂ, ਸੋਸ਼ਲ ਮੀਡੀਆ ਤੇ ਕਿਸ ਤਰੀਕੇ ਨਾਲ ਪ੍ਰਚਾਰਿਆ ਜਾਏਗਾ, ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਖੈਰ, ਇਸ ਦੇ ਉੱਪਰ ਹੋਰ ਜ਼ਿਆਦਾ ਚਰਚਾ ਕਰਨ ਤੋਂ ਪਹਿਲਾਂ ਇੱਕ ਹੋਰ ਮਤਾ ਜੋ ਪਾਸ ਕੀਤਾ ਗਿਆ ਸੀ ਪੰਜ ਮੈਂਬਰੀ ਕਮੇਟੀ ਦੇ ਇਜਲਾਸ ਵਿੱਚ, ਉਹ ਮਤਾ ਇੱਕ ਹੋਰ ਸੀ ਜਿਹਦਾ ਜ਼ਿਕਰ ਕਰਨਾ ਬਣਦਾ ਹੈ ਤੇ ਉਹ ਮਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਚੋਣ ਨਹੀਂ ਲੜੇਗਾ, ਉਹ ਚੋਣਾਂ ਲੜਨ ਜਾਂ ਫਿਰ ਕਿਸੇ ਅਹੁਦੇ ਦੀ ਦੌੜ ਵਿੱਚ ਨਹੀਂ ਹੋਏਗਾ, ਉਹ ਅਕਾਲੀ ਦਲ ਦੀ ਅਗਵਾਈ ਕਰੇਗਾ, ਪ੍ਰਧਾਨਗੀ ਕਰੇਗਾ। ਇਹ ਵੀ ਇੱਕ ਬੜਾ ਮਹੱਤਵਪੂਰਨ ਮਤਾ ਇਸ ਸਮੇਂ ਪਾਸ ਕੀਤਾ ਗਿਆ ਸੀ। ਬਾਕੀ ਜੋ ਵੀ ਮੁੱਦੇ ਨਵੇਂ ਅਕਾਲੀ ਦਲ ਵੱਲੋਂ ਆਪਣੇ ਰੱਖੇ ਗਏ ਕਿ ਕਿਸ ਤਰੀਕੇ ਨਾਲ ਰਾਜਨੀਤੀ ਨੂੰ ਅੱਗੇ ਵਧਾਇਆ ਜਾਏਗਾ, ਉਹ ਸਾਰੇ ਪੰਜਾਬ ਦੇ ਜਿੰਨੇ ਵੀ ਪੁਰਾਣੇ ਮੁੱਦੇ ਨੇ ਉਹਨਾਂ ਦਾ ਜ਼ਿਕਰ ਕੀਤਾ ਗਿਆ। ਪਾਣੀ ਦੇ ਮੁੱਦੇ, ਚੰਡੀਗੜ੍ਹ ਇਲਾਕਿਆਂ ਦੇ, ਪੰਜਾਬੀ ਬੋਲਦੇ ਇਲਾਕਿਆਂ ਦੇ, ਉਹੀ ਸਾਰੀਆਂ ਮੰਗਾਂ ਦੁਹਰਾਈਆਂ ਗਈਆਂ। ਉਦਯੋਗ ਦਾ ਵਿਕਾਸ ਤੇਜ਼ ਗਤੀ ਨਾਲ ਕਿਵੇਂ ਕੀਤਾ ਜਾਵੇ, ਮੁਲਾਜ਼ਮਾਂ ਦੇ ਹੱਕਾਂ ਤੇ ਪਹਿਰਾ ਦੇਣਾ, ਅਮਨ ਕਾਨੂੰਨ ਦੀ ਸਥਿਤੀ, ਨਸ਼ੇ, ਭ੍ਰਿਸ਼ਟਾਚਾਰ, ਗੈਂਗਸਟਰ ਕਰਕੇ ਪੰਜਾਬ ਦੀ ਜੋ ਬਰਬਾਦੀ ਹੋਈ ਹੈ ਉਹ ਕਿਵੇਂ ਰੋਕੀ ਜਾਵੇ, ਲੈਂਡ ਪਾਲਿਸੀ ਦਾ ਵਿਰੋਧ, ਰਾਜਾਂ ਨੂੰ ਵਧੇਰੇ ਅਧਿਕਾਰ ਅਨੰਦਪੁਰ ਮਤੇ ਦੇ ਤਹਿਤ ਹੋਰ ਵੀ ਜਿੰਨੀਆਂ ਵੀ ਮੰਗਾਂ ਸੀ, ਉਹ ਜਿੰਨੀਆਂ ਹੁਣ ਤੱਕ ਸਾਡੀ ਰਾਜਨੀਤੀ ਦੇ ਵਿੱਚ ਚੱਲੀਆਂ ਆ ਰਹੀਆਂ ਮੰਗਾਂ ਨੇ, ਉਹੀ ਮੰਗਾਂ ਨੂੰ ਦੁਹਰਾਇਆ ਗਿਆ। ਏਜੰਡਾ ਜ਼ਿਆਦਾਤਰ ਪੁਰਾਣਾ ਹੀ ਸੀ, ਕੋਈ ਰਾਜਨੀਤਿਕ ਏਜੰਡੇ ਵਿੱਚ ਹੋਰ ਬਹੁਤੀ ਨਵੀਂ ਗੱਲ ਨਹੀਂ ਸੀ। ਪਰ ਜੋ ਸਭ ਤੋਂ ਵੱਡੀ ਨਵੀਂ ਗੱਲ ਉਹਨਾਂ ਵੱਲੋਂ ਰੱਖੀ ਗਈ ਉਹੀ ਸੀ, ਦੋ ਕੇਂਦਰ ਬਣਾ ਦਿੱਤੇ ਗਏ ਨੇ, ਇੱਕ ਸਿਆਸੀ ਕੇਂਦਰ ਹੈ, ਇੱਕ ਧਾਰਮਿਕ ਕੇਂਦਰ ਹੈ। ਧਾਰਮਿਕ ਕੌਂਸਲ ਦਾ ਅਲੱਗ ਤੋਂ ਗਠਨ ਕਰ ਦਿੱਤਾ ਗਿਆ ਹੈ, ਉਸ ਦੇ ਵਿੱਚ ਥਾਂ ਚਿੰਤਕਾਂ, ਬੁੱਧੀਜੀਵੀਆਂ ਨੂੰ ਦਿੱਤੀ ਜਾਏਗੀ ਜੋ ਕਿ ਭਵਿੱਖ ਦੇ ਫੈਸਲਿਆਂ ਦੇ ਵਿੱਚ ਆਪਣੀ ਸਹਿਮਤੀ ਜਾਂ ਆਪਣੀ ਸਲਾਹ ਦੇਣਗੇ ਤਾਂ ਕਿ ਸਾਰਿਆਂ ਦੇ ਵਿਊ ਨੂੰ ਲੈ ਕੇ ਹੀ ਅੱਗੇ ਵਧਿਆ ਜਾਵੇ। ਇਸ ਤਰੀਕੇ ਨਾਲ ਜੋ ਪੁਰਾਣੀਆਂ ਗਲਤੀਆਂ ਹੋਈਆਂ ਨੇ ਅਕਾਲੀ ਦਲ ਵੱਲੋਂ ਜਾਂ ਸੁਖਬੀਰ ਸਿੰਘ ਬਾਦਲ ਵੱਲੋਂ, ਉਹ ਦੁਹਰਾਈਆਂ ਨਾ ਜਾਣ। ਇਸ ਚੀਜ਼ ਨੂੰ ਯਕੀਨੀ ਬਣਾਉਣ ਦੇ ਲਈ, ਇੱਕ ਪਾਰਦਰਸ਼ਤਾ ਲਿਆਉਣ ਦੇ ਲਈ, ਇੱਕ ਅਕਾਊਂਟੇਬਿਲਟੀ ਲੈ ਕੇ ਆਉਣ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ। ਔਰ ਸ਼ਾਇਦ ਲੰਮੇ ਸਮੇਂ ਤੋਂ ਪੰਥਕ ਸਫਾਂ ਦੇ ਵਿੱਚ ਜੋ ਚਰਚਾ ਵੀ ਹੋ ਰਹੀ ਹੈ, ਉਹ ਚਰਚਾ ਵੀ ਇਹੀ ਹੋ ਰਹੀ ਸੀ ਕਿ ਧਰਮ ਦੇ ਉੱਤੇ ਰਾਜਨੀਤੀ ਭਾਰੂ ਹੋ ਗਈ ਹੈ, ਇੱਕ ਪਰਿਵਾਰ ਸਾਰੀਆਂ ਸੰਸਥਾਵਾਂ ਤੇ ਕਾਬਜ਼ ਹੋ ਗਿਆ ਹੈ, ਕਿਹਨੂੰ ਜਥੇਦਾਰ ਲਾਉਣਾ ਹੈ, ਕਿਹਨੂੰ ਉਤਾਰਨਾ ਹੈ, ਕਿਵੇਂ ਉਤਾਰਨਾ ਹੈ, ਇਹ ਸਾਰਾ ਇੱਕ ਹੀ ਪਰਿਵਾਰ ਫੈਸਲੇ ਕਰ ਰਿਹਾ ਹੈ। ਐਸਜੀਪੀਸੀ ਵੱਲੋਂ ਵੀ ਜੋ ਫੈਸਲੇ ਲਏ ਜਾਂਦੇ ਨੇ, ਜਿਸ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ ਹੈ, ਚਾਹੇ ਉਹ ਇਸੇ ਕਮੇਟੀ ਦੇ ਇਜਲਾਸ ਲਈ ਜਗ੍ਹਾ ਦੇਣਾ ਨਾ ਦੇਣਾ, ਮਹਾਰਾਜ ਪ੍ਰਕਾਸ਼ ਕਰਨ ਦੀ ਇਜਾਜ਼ਤ ਦੇਣਾ ਨਾ ਦੇਣਾ, ਬੜਾ ਕੁਝ ਵਿਵਾਦ ਚੱਲਦਾ ਰਿਹਾ, ਲੇਕਿਨ ਉਹ ਵੀ ਇੱਕੋ ਧੜੇ ਦਾ ਪੱਖ ਪੂਰਦੀ ਦਿਖਾਈ ਦਿੰਦੀ ਹੈ। ਦਾਅਵੇ ਜੋ ਮਰਜ਼ੀ ਕੀਤੇ ਜਾਣ ਕਿ ਅਸੀਂ ਸਾਰੇ ਸਿੱਖਾਂ ਦੇ ਨੁਮਾਇੰਦੇ ਹਾਂ, ਪਰ ਜੋ ਹੁੰਦਾ ਹੈ, ਜੋ ਫੈਸਲੇ ਹੁੰਦੇ ਹਨ, ਉਹ ਸਿਰਫ ਇੱਕ ਵਿਅਕਤੀ ਜਾਂ ਇੱਕ ਪਰਿਵਾਰ ਦੇ ਮੁਤਾਬਕ ਹੀ ਹੁੰਦੇ ਨੇ। ਹੋਰ ਕਿਸੇ ਦੀ ਸਲਾਹ ਲੈਣਾ ਤਾਂ ਬਹੁਤ ਦੂਰ ਦੀ ਗੱਲ ਹੈ, ਜੋ ਮੂੰਹੋਂ ਨਿਕਲਦਾ ਹੈ ਉਸ ਨੂੰ ਹੀ ਪੁਗਾਇਆ ਜਾਂਦਾ। ਸੋ ਇਹ ਤਾਂ ਜੋ ਅੱਜ ਕੁਝ ਹੋਣਾ ਸੀ ਹੋ ਗਿਆ। ਹੁਣ ਵਾਪਸ ਆਪਾਂ ਉਹ ਪਹਿਲੇ ਸਵਾਲਾਂ ਤੇ ਆਉਨੇ ਆ ਕਿ ਪਹਿਲਿਆਂ ਨਾਲੋਂ ਹੁਣ ਵੱਖਰਾ ਕੀ ਹੋਏਗਾ। ਜਿੰਨੇ ਵੀ ਅਕਾਲੀ ਦਲ ਟੁੱਟ ਕੇ ਬਣੇ ਨੇ, ਉਹਨਾਂ ਦਾ ਬਹੁਤਾ ਕੋਈ ਜ਼ਿਆਦਾ ਵਧੀਆ ਭਵਿੱਖ ਨਹੀਂ ਰਿਹਾ। ਹਾਂ, ਥੋੜ੍ਹੀ ਦੇਰ ਲਈ ਚਰਚਾ ਹੁੰਦੀ ਹੈ, ਆਗੂ ਟੁੱਟਦੇ ਨੇ, ਜੁੜਦੇ ਨੇ, ਵੋਟਾਂ ਵਿੱਚ ਜਦੋਂ ਜਾਂਦੇ ਨੇ ਵੋਟਾਂ ਨਹੀਂ ਪੈਂਦੀਆਂ, ਲੋਕ ਪ੍ਰਵਾਨ ਨਹੀਂ ਕਰਦੇ, ਵਾਪਸ ਫੇਰ ਉਸੇ ਹੀ ਘਰ ਵਾਪਸੀ ਵਾਲੇ ਗੱਲ ਹੋ ਜਾਂਦੀ ਹੈ, ਆਉਂਦੇ ਨੇ ਤੇ ਉਸੇ ਤਰੀਕੇ ਨਾਲ ਸਿਲਸਿਲਾ ਚੱਲਦਾ ਰਹਿੰਦਾ ਹੈ। ਪਰ ਜੋ ਇਸ ਵਾਰ ਹੋਇਆ ਤੇ ਜਿਸ ਦਾ ਇਸ ਇਜਲਾਸ ਦੇ ਵਿੱਚ ਵੱਖ-ਵੱਖ ਬੁਲਾਰਿਆਂ ਵੱਲੋਂ ਜ਼ਿਕਰ ਕੀਤਾ ਗਿਆ, ਉਹ ਸੀ ਕਿ ਜਿਹੜੀ ਭਰਤੀ ਪ੍ਰਕਿਰਿਆ ਇਸ ਵਾਰ ਹੋਈ ਹੈ, ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਜੋ ਹੁਕਮਨਾਮੇ ਸੀ ਉਹਨਾਂ ਹੁਕਮਨਾਮਾ ਦੇ ਤਹਿਤ ਹੋਈ ਹੈ। ਜੋ ਜੋ ਉਹਨਾਂ ਵੱਲੋਂ ਕਿਹਾ ਗਿਆ ਸੀ, ਨਾਮ, ਪਤਾ, ਆਧਾਰ ਕਾਰਡ, ਟੈਲੀਫੋਨ ਨੰਬਰ, ਇਹ ਸਾਰੇ ਇਕੱਠੇ ਕੀਤੇ ਗਏ ਨੇ, ਉੱਥੇ ਜਾ ਕੇ ਫਾਰਮ ਭਰਾਏ ਗਏ ਨੇ, ਸਪੋਰਟਿੰਗ ਡਾਕੂਮੈਂਟ ਲਏ ਗਏ ਨੇ। ਕੋਈ ਵੀ ਕਸਬਾ, ਕੋਈ ਵੀ ਟਾਊਨ ਇਸ ਤਰ੍ਹਾਂ ਦਾ ਨਹੀਂ ਛੱਡਿਆ ਗਿਆ, ਸ਼ਹਿਰ ਨਹੀਂ ਛੱਡਿਆ ਗਿਆ ਜਿੱਥੇ ਸਮਾਗਮ ਕਰਕੇ ਘਰ ਘਰ ਜਾ ਕੇ ਭਰਤੀ ਨਾ ਕੀਤੀ ਗਈ ਹੋਵੇ। ਸੋ ਉਹ ਪਾਰਦਰਸ਼ਤਾ ਤਰੀਕੇ ਨਾਲ ਜੇ ਪੰਦਰਾਂ ਲੱਖ ਲੋਕ ਇਸ ਸੰਸਥਾ ਦੇ ਨਾਲ ਜੁੜੇ ਨੇ, ਇਸ ਭਰਤੀ ਕਮੇਟੀ ਨਾਲ ਜੁੜੇ ਨੇ ਤੇ ਉਸ ਤੋਂ ਬਾਅਦ ਡੈਲੀਗੇਟ ਚੁਣੇ ਗਏ ਨੇ ਔਰ ਲੋਕਾਂ ਦਾ ਹੁੰਗਾਰਾ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ। ਚਾਹੇ ਤੁਸੀਂ ਉਸ ਨੂੰ ਅਕਾਲ ਤਖ਼ਤ ਸਾਹਿਬ ਵੱਲੋਂ ਹੁਕਮਨਾਮੇ ਦਾ ਨਾਮ ਦੇ ਕੇ ਕਹਿ ਲਓ ਜਾਂ ਇਹ ਕਹਿ ਲਓ ਕਿ ਜੋ ਜੋ ਕਮੀਆਂ ਲੋਕ ਦੇਖਦੇ ਸੀ, ਜੋ ਪਾਰਦਰਸ਼ਤਾ ਦੀ ਕਮੀ ਪਹਿਲਾਂ ਦੇਖਦੇ ਸੀ, ਇਸ ਵਾਰ ਉਹ ਨਹੀਂ ਦਿਖਾਈ ਗਈ। ਇਸ ਵਾਰ ਪੂਰੇ ਪਾਰਦਰਸ਼ਕ ਤਰੀਕੇ ਨਾਲ ਹੀ ਇਹ ਸਾਰੀ ਭਰਤੀ ਕੀਤੀ ਗਈ। ਜੋ ਜੋ ਡਾਕੂਮੈਂਟ ਚਾਹੀਦੇ ਸੀ ਉਹ ਡਾਕੂਮੈਂਟ ਵੀ ਲਏ ਗਏ। ਸੋ ਉਹ ਲੋਕਾਂ ਦਾ ਹੁੰਗਾਰਾ ਇਸ ਵਾਰ ਜ਼ਬਰਦਸਤ ਰਿਹਾ ਤੇ ਭਰਤੀ ਜੇ ਪੰਦਰਾਂ ਲੱਖ ਦੀ ਹੋ ਗਈ ਹੈ, ਬਿਨਾਂ ਕਿਸੇ ਪੋਲੀਟੀਕਲ ਸਪੋਰਟ ਤੋਂ, ਕਿਸੇ ਸੱਤਾ ਧਿਰ ਦੀ ਥਾਪੜੇ ਤੋਂ ਬਾਅਦ ਜਾਂ ਸਰਪ੍ਰਸਤੀ ਤੋਂ ਬਿਨਾਂ ਜੋ ਕੰਮ ਹੋਇਆ ਪੰਜ ਮੈਂਬਰੀ ਕਮੇਟੀ ਵੱਲੋਂ ਕੀਤਾ ਗਿਆ, ਉਸ ਕਰਕੇ ਜੈਨੂਅਨ ਭਰਤੀ ਲੱਗਦੀ ਹੈ। ਤੇ ਜੇ ਐਡੇ ਵੱਡੀ ਭਰਤੀ ਹੋ ਗਈ ਹੈ ਤਾਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਹੈ, ਇਸ ਦੇ ਵਿੱਚ ਕੋਈ ਸ਼ੱਕ ਬਾਕੀ ਨਹੀਂ ਰਹਿ ਜਾਂਦਾ। ਇਹ ਇੱਕ ਬਹੁਤ ਵੱਖਰੀ ਚੀਜ਼ ਹੈ ਪਹਿਲਾਂ ਨਾਲੋਂ। ਪਹਿਲਾਂ ਕੀ ਹੁੰਦਾ ਸੀ, ਕੁਛ ਇੱਕ ਜਾਂ ਦੋ ਆਗੂ ਟੁੱਟਦੇ ਸੀ, ਉਹ ਆਪਣੇ ਨਾਲ ਕੁਛ ਵਰਕਰ, ਕੁਛ ਸਪੋਰਟਰ ਲੈ ਜਾਂਦੇ ਸੀ। ਮੇਨ ਧੜਾ ਜਿਹੜਾ ਹੈ ਇਕਜੁੱਟ ਰਹਿੰਦਾ ਸੀ ਤੇ ਜਿਹੜੇ ਸਪਲਿੰਟਰ ਗਰੁੱਪ ਹੈ, ਛੋਟੇ ਗਰੁੱਪ ਟੁੱਟਦੇ ਸੀ। ਇਸ ਵਾਰ ਜੋ ਹੋ ਰਿਹਾ ਹੈ, ਲੋਕ ਮੇਨ ਜੋ ਧੜਾ ਕਿ ਨੂੰ ਸੁਖਬੀਰ ਬਾਦਲ ਦਾ ਧੜਾ ਕਿਹਾ ਜਾ ਰਿਹਾ ਹੈ, ਉਸ ਤੋਂ ਟੁੱਟੇ ਨੇ ਤੇ ਇਹਨਾਂ ਲੋਕਾਂ ਨਾਲ ਜੁੜੇ ਨੇ। ਇੱਥੇ ਬਾਰ-ਬਾਰ ਇਸ ਗੱਲ ਦੀ ਜ਼ਿਕਰ ਕੀਤਾ ਜਾਂਦਾ ਰਿਹਾ ਕਿ ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਕੀਤਾ ਗਿਆ ਕੰਮ ਹੈ। ਉੱਥੋਂ ਜੋ ਡਾਇਰੈਕਸ਼ਨ ਮਿਲੀ ਹੈ, ਨਿਰਦੇਸ਼ ਮਿਲੇ ਨੇ, ਉਹਨਾਂ ਮੁਤਾਬਕ ਹੀ ਕੰਮ ਕੀਤਾ ਜਾ ਰਿਹਾ। ਇਹਦੇ ਵਿੱਚ ਕਿਸੇ ਦਾ ਸਵਾਰਥ ਨਹੀਂ ਹੈ। ਔਰ ਜੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਵੀ ਚੁਣਿਆ ਗਿਆ ਹੈ ਤੇ ਨਾਲ ਹੀ ਇਹ ਮਤਾ ਵੀ ਪਾਸ ਕਰ ਦਿੱਤਾ ਗਿਆ ਕਿ ਚੋਣ ਨਹੀਂ ਲੜਨਗੇ, ਤਾਂ ਕਿਤੇ ਨਾ ਕਿਤੇ ਜੋ ਇਹ ਬਾਰ-ਬਾਰ ਜ਼ਿਕਰ ਹੁੰਦਾ ਸੀ ਜਾਂ ਗੱਲਾਂ ਹੁੰਦੀਆਂ ਸੀ ਕਿ ਸੱਤਾ ਦੇ ਪਿੱਛੇ ਇਹ ਆਗੂ ਭੁੱਖੇ ਨੇ, ਸੱਤਾ ਦੇ ਪਿੱਛੇ ਹੀ ਅਕਾਲੀ ਦਲ ਨੂੰ ਛੱਡ ਕੇ ਇਹਨਾਂ ਨੇ ਆਪਣਾ ਵੱਖਰਾ ਧੜਾ ਬਣਾਇਆ ਹੈ ਜਾਂ ਉਹਨਾਂ ਨੂੰ ਪ੍ਰਧਾਨਗੀ ਦੀ ਲਾਲਚ ਹੈ, ਉਹ ਸਾਰੇ ਦਾਅਵੇ ਵੀ ਨਕਾਰੇ ਜਾਂਦੇ ਨੇ। ਹੁਣ ਅਕਾਲੀ ਦਲ ਇਹ ਨਹੀਂ ਹੈ ਕਿ ਚੁੱਪ ਕਰਕੇ ਬੈਠਾ ਹੈ। ਅਕਾਲੀ ਦਲ ਵੱਲੋਂ ਕੱਲ੍ਹ ਪਰਸੋਂ ਤੋਂ ਹੀ, ਜਦੋਂ ਤੋਂ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਚਰਚਾ ਦੇ ਵਿੱਚ ਆਇਆ ਸੀ ਕਿ ਉਹਨਾਂ ਨੂੰ ਪ੍ਰਧਾਨ ਚੁਣਿਆ ਜਾਏਗਾ, ਉਹਨਾਂ ਦੇ ਜੋ ਰਿਐਕਸ਼ਨ ਆ ਰਹੇ ਨੇ, ਉਹ ਉਹ ਰਿਐਕਸ਼ਨ ਕੀ ਨੇ, ਕਿਸ ਤਰੀਕੇ ਨਾਲ ਉਹ ਇਸ ਅਪਾਇੰਟਮੈਂਟ ਨੂੰ ਜਾਂ ਇਸ ਤੈਨਾਤੀ ਨੂੰ ਚੈਲੰਜ ਕਰ ਰਹੇ ਨੇ ਜਾਂ ਉਹਨਾਂ ਦਾ ਹਮਲਾ ਕਰਨ ਦਾ ਜਿਹੜਾ ਤਰੀਕਾ ਹੈ, ਢੰਗ ਤਰੀਕਾ ਕੀ ਹੈ। ਉਹਨਾਂ ਵੱਲੋਂ ਜੋ ਹਮਲਾ ਕੀਤਾ ਜਾ ਰਿਹਾ ਹੈ, ਉਸ ਹਮਲੇ ਦੇ ਕੇਂਦਰ ਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਰੱਖਿਆ ਜਾ ਰਿਹਾ ਹੈ। ਪਹਿਲਾਂ ਉਹ ਸਭ ਤੋਂ ਇਹ ਕਹਿੰਦੇ ਨੇ ਕਿ ਜਿਨ੍ਹਾਂ ਵੱਲੋਂ ਚੁੱਲ੍ਹੇ ਇਕੱਠੇ ਕਰਨ ਦਾ ਫੈਸਲਾ ਸੁਣਾਇਆ ਗਿਆ ਸੀ, ਉਹੀ ਆਪਣਾ ਵੱਖਰਾ ਚੁੱਲ੍ਹਾ ਬਣਾ ਰਹੇ ਨੇ। ਇਹ ਇੱਕ ਲਾਈਨ ਲਈ ਗਈ ਹੈ। ਫਿਰ ਉਹ ਦੂਸਰੀ ਲਾਈਨ ਲੈਂਦੇ ਨੇ ਕਿ ਹਰਪ੍ਰੀਤ ਸਿੰਘ ਦੀ ਦਿੱਲੀ ਵਾਲਿਆਂ ਨਾਲ ਯਾਰੀ ਹੈ, ਮਤਲਬ ਉਹ ਬੀਜੇਪੀ ਦੇ ਨਾਲ ਮਿਲੇ ਹੋਏ ਨੇ, ਸਭ ਕੁਝ ਬੀਜੇਪੀ ਦੇ ਇਸ਼ਾਰੇ ਤੇ ਹੋ ਰਿਹਾ ਹੈ। ਤੀਸਰਾ ਉਹ ਇਹ ਕਹਿ ਰਹੇ ਨੇ ਕਿ ਪ੍ਰਧਾਨ ਤਾਂ ਫੇਰ ਲਿਫਾਫੇ ਵਿੱਚੋਂ ਹੀ ਨਿਕਲਿਆ, ਤੁਸੀਂ ਕਹਿੰਦੇ ਸੀ ਅਸੀਂ ਚੋਣ ਕਰਾਵਾਂਗੇ, ਡੈਲੀਗੇਟ ਚੋਣ ਕਰਨਗੇ, ਪਰ ਇੱਥੇ ਤਾਂ ਡੈਲੀਗੇਟ ਇਜਲਾਸ ਸੱਦਣ ਤੋਂ ਪਹਿਲਾਂ ਹੀ ਨਾਮ ਤੈਅ ਗਿਆ ਹੋ ਗਿਆ ਲੱਗਦਾ ਹੈ। ਤੇ ਇਸ ਲਈ ਇਸ ਦੇ ਇਸ ਫੈਸਲੇ ਤੇ ਸਾਡੇ ਸੁਖਬੀਰ ਬਾਦਲ ਨੂੰ ਚੁਣਨ ਦੇ ਫੈਸਲੇ ਦੇ ਵਿੱਚ ਕੀ ਫਰਕ ਹੈ? ਦੋਨੋਂ ਗੱਲਾਂ ਇੱਕੋ ਹੀ ਨੇ, ਤੇ ਫੇਰ ਸਾਨੂੰ ਕਿਉਂ ਇਸ ਗੱਲ ਦੇ ਪਿੱਛੇ ਨਿੰਦਿਆ ਗਿਆ ਸੀ, ਭੰਡਿਆ ਗਿਆ ਸੀ? ਪ੍ਰਕਿਰਿਆ ਤਾਂ ਇੱਕੋ ਰਹੀ।
ਇੱਕ ਫੇਰ ਉਹਨਾਂ ਵੱਲੋਂ ਜੋ ਸੋਸ਼ਲ ਮੀਡੀਆ ਤੇ ਉਹਨਾਂ ਦਾ I T cell ਵੱਲੋਂ ਆਪਣੇ ਨਾਮ ਹੇਠ ਨਹੀਂ ਲੇਕਿਨ ਆਪਣੇ ਅਲੱਗ-ਅਲੱਗ ਸਮਰਥਕਾਂ ਦੇ I T cell ਦੇ ਜੋ ਹੈਂਡਲ ਨੇ ਉਹਨਾਂ ਵੱਲੋਂ ਕੈਂਪੇਨ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਬਾਰ-ਬਾਰ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੇ ਨਾਮ ਨਾਲ ਨਹੀਂ ਪੁਕਾਰ ਰਹੇ ਬਲਕਿ ਉਹਨਾਂ ਦੇ ਘਰ ਦੇ ਨਾਮ ਨਾਲ ਜਾਂ ਨੀਟਾ ਕਹਿ ਕੇ ਪੁਕਾਰਿਆ ਜਾ ਰਿਹਾ ਹੈ। ਜੋ ਸ਼ਖਸ ਤੁਹਾਡੇ ਸਮੇਂ ਦੌਰਾਨ ਹੀ ਅੱਠ ਸਾਲ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਰਿਹਾ ਹੋਵੇ, ਤਖਤ ਸ਼੍ਰੀ ਦਮਦਮਾ ਸਾਹਿਬ ਦਾ ਜਥੇਦਾਰ ਰਿਹਾ ਹੋਵੇ, ਤੁਸੀਂ ਖੁਦ ਉਸ ਨੂੰ ਚੁਣਿਆ ਹੋਵੇ, ਖੁਦ ਇਹਨਾਂ ਪਦਵੀਆਂ ਤੇ ਬਿਠਾਇਆ ਹੋਵੇ, ਕੀ ਉਹ ਪਦਵੀ ਛੱਡਣ ਤੋਂ ਬਾਅਦ ਕਿਸੇ ਸਤਿਕਾਰ ਦਾ ਪਾਤਰ ਨਹੀਂ ਰਹਿੰਦਾ? ਕੀ ਉਸ ਨੂੰ ਤੁਸੀਂ ਸਿੰਘ ਸਾਹਿਬ ਜਾਂ ਜਥੇਦਾਰ ਸਾਹਿਬ ਕਹਿਣ ਪੁਕਾਰਨ ਦੀ ਥਾਂ ਤੇ, ਐਡਰੈਸ ਕਰਨ ਦੀ ਥਾਂ ਤੇ ਹੁਣ ਸਿੱਧਾ ਨੀਟੇ ਤੇ ਉਤਰ ਜਾਓਗੇ, ਇਸ ਤਰੀਕੇ ਨਾਲ ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰੋਗੇ? ਇਹ ਸਵਾਲ ਵੀ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਆਪਣੇ ਆਪ ਤੋਂ ਪੁੱਛਣੇ ਚਾਹੀਦੇ ਨੇ। ਇਹ ਆਮ ਲੋਕ ਜਦੋਂ ਸੁੱਖਾ ਜਾਂ ਸਿਮਰੋ ਸ਼ਬਦ ਵਰਤਦੇ ਨੇ, ਉਸ ਨੂੰ ਕਾਊਂਟਰ ਕਰਨ ਲਈ ਨੀਟਾ ਸ਼ਬਦ ਲਿਆਂਦਾ ਗਿਆ ਹੈ ਜਾਂ ਕਿਸੇ ਐਡੀ ਉੱਚੀ ਪਦਵੀ ਤੇ ਇੰਨਾ ਲੰਮਾ ਸਮਾਂ ਰਹਿਣ ਵਾਲੇ ਵਿਅਕਤੀ ਨੂੰ ਇਸ ਤਰੀਕੇ ਨਾਲ ਸੰਬੋਧਨ ਕਰਨਾ ਚਾਹੀਦਾ ਹੈ? ਲੋਕ ਇਸ ਨੂੰ ਕਿਵੇਂ ਦੇਖਣਗੇ, ਇਹ ਵੀ ਕਿਤੇ ਨਾ ਕਿਤੇ ਸੁਖਬੀਰ ਧੜੇ ਨੂੰ ਸੋਚਣਾ ਪਵੇਗਾ। ਦੂਸਰਾ, ਜੋ ਰੱਖੜ ਪੁੰਨਿਆ ਤੇ ਭਾਸ਼ਣ ਦਿੱਤਾ ਗਿਆ ਸੁਖਬੀਰ ਬਾਦਲ ਵੱਲੋਂ ਕੀਤਾ ਗਿਆ, ਉਹਦੇ ਵਿੱਚ ਵੀ ਕੋਈ ਨਵਾਂਪਣ ਨਹੀਂ ਹੈ ਕਿ ਉਹਨਾਂ ਨੇ ਕੋਈ ਨਵੀਂ ਲਾਈਨ ਫੜੀ ਹੈ। ਹਾਂ, ਉਹਨਾਂ ਵੱਲੋਂ ਕਿਹਾ ਜ਼ਰੂਰ ਗਿਆ ਕਿ ਦੇਖੋ ਜੀ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਚੁੱਲ੍ਹੇ ਇਕੱਠੇ ਕਰਨ ਨੂੰ ਕਿਹਾ ਹੈ, ਇਸ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ, ਸਾਰਿਆਂ ਨੂੰ ਇੱਕ ਵਾਰ ਫੇਰ ਸੱਦਾ ਦਿੰਦਾ ਹਾਂ ਕਿ ਵਾਪਸ ਆ ਜਾਓ, ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਓ, ਅਕਾਲੀ ਦਲ ਤਗੜਾ ਕਰੋ। ਪਰ ਇਹ ਸਭ ਕੁਝ ਪਹਿਲਾਂ ਬੜੀ ਵਾਰ ਹੋ ਚੁੱਕਿਆ ਹੈ। ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਘਰ ਵਾਪਸੀ ਹੋਈ, ਉਸ ਤੋਂ ਬਾਅਦ ਕੀ ਹੋਇਆ ਸਾਰਿਆਂ ਨੂੰ ਪਤਾ ਹੈ। ਮਾਫੀ ਵੀ ਪੰਜਾਹ ਵਾਰ ਮੰਗ ਚੁੱਕੇ ਹੋਣਗੇ ਉਹ, ਲੇਕਿਨ ਜੇ ਇੱਕ ਸ਼ਖਸ ਅਕਾਲ ਤਖ਼ਤ ਸਾਹਿਬ ਤੇ ਖੜ੍ਹ ਕੇ ਮਾਫੀ ਮੰਗ ਕੇ ਆਪ ਤੇ ਦੋਸ਼ ਝੋਲੀ ਪਵਾ ਕੇ ਬਾਹਰ ਨਿਕਲ ਕੇ ਕਹਿ ਦੇਵੇ ਕਿ ਇਹ ਤਾਂ ਅਸੀਂ ਵੈਸੀ ਮਜਬੂਰੀ 'ਚ ਕੀਤਾ ਸੀਗਾ, ਅਸੀਂ ਕੋਈ ਦੋਸ਼ ਨਹੀਂ ਮੰਨਿਆ, ਅਸੀਂ ਕੋਈ ਗਲਤੀ ਨਹੀਂ ਕੀਤੀ, ਤਾਂ ਫਿਰ ਉਸ ਦੀ ਮਾਫੀ ਦੇ ਉੱਤੇ ਕੌਣ ਯਕੀਨ ਕਰੇਗਾ? ਇਹ ਵੀ ਸਾਰੇ ਹੀ ਜਾਣਦੇ। ਦੂਸਰਾ, ਜੋ ਉਹਨਾਂ ਵੱਲੋਂ ਭਾਸ਼ਣ ਦੇ ਵਿੱਚ ਆਪਣੀ ਟੋਨ ਰੱਖੀ ਗਈ, ਉਹ ਵੀ ਪਹਿਲਾਂ ਹਰ ਵਾਰ ਉਹ ਚੋਣਾਂ ਦੇ ਵਿੱਚ ਰੱਖਦੇ ਰਹੇ ਨੇ। ਉਹ ਆਪਣੇ ਆਪ ਨੂੰ ਦੋਸ਼ੀ ਨਹੀਂ ਮੰਨਦੇ, ਉਹ ਕਹਿੰਦੇ ਨੇ ਕਿ ਅਕਾਲੀ ਦਲ ਵੱਲੋਂ ਕੋਈ ਗਲਤੀ ਨਹੀਂ ਕੀਤੀ ਗਈ, ਲੋਕਾਂ ਨੇ ਇਸ ਤਰੀਕੇ ਦੀ ਪਰਸੈਪਸ਼ਨ ਘੜੀ, ਸਾਡੇ ਤੇ ਦੋਸ਼ ਲਾਏ ਗਏ, ਇਹ ਸਾਰਾ ਦੋਸ਼ ਲੋਕਾਂ ਦਾ ਹੈ। ਲੋਕ ਕਾਂਗਰਸ ਦਾ ਸਾਥ ਦੇ ਰਹੇ ਨੇ, ਲੋਕ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਨੇ, ਅਕਾਲੀ ਦਲ ਦਾ ਸਾਥ ਨਹੀਂ ਦੇ ਰਹੇ, ਲੋਕ ਧੋਖਾ ਕਰ ਰਹੇ ਨੇ। ਅਸੀਂ ਤਾਂ ਉੱਥੇ ਹੀ ਖੜ੍ਹੇ ਹਾਂ, ਅਸੀਂ ਤੁਹਾਡੀ ਲੜਾਈ ਲੜਨ ਨੂੰ ਤਿਆਰ ਹਾਂ, ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ। ਉਹੀ ਲਾਈਨ ਉਹਨਾਂ ਵੱਲੋਂ ਹੁਣ ਵੀ ਵਰਤੀ ਜਾ ਰਹੀ ਹੈ। ਲੇਕਿਨ ਤੁਸੀਂ ਲੋਕਾਂ ਨੂੰ ਕਿਵੇਂ ਧੋਖੇਬਾਜ਼ ਕਹਿ ਸਕਦੇ ਹੋ, ਸਾਰਾ ਦੋਸ਼ ਉਹਨਾਂ ਤੇ ਸਿੱਟ ਸਕਦੇ ਹੋ ਤੇ ਫਿਰ ਇਹ ਉਮੀਦ ਕਰ ਸਕਦੇ ਹੋ ਕਿ ਵਾਪਸ ਆ ਕੇ ਉਹ ਤੁਹਾਨੂੰ ਆਪਣਾ ਪ੍ਰਧਾਨ ਮੰਨਣ, ਤੁਹਾਨੂੰ ਵੋਟਾਂ ਪਾ ਦੇਣ? ਇਹ ਵੀ ਕਿਤੇ ਨਾ ਕਿਤੇ ਸੁਖਬੀਰ ਬਾਦਲ ਨੂੰ ਸਮਝਣ ਦੀ ਲੋੜ ਹੈ। ਫਿਰ ਉਹ ਇਸ ਗੱਲ ਨੂੰ ਮੁਸਲਮਾਨ ਕਮਿਊਨਿਟੀ ਦੇ ਨਾਲ ਧਰਮ ਦੇ ਨਾਲ ਜੋੜ ਕੇ ਪੇਸ਼ ਕਰਨਾ ਚਾਹੁੰਦੇ ਨੇ ਕਿ ਦੇਖੋ, ਭਾਜਪਾ ਨੇ ਉਹਨਾਂ ਦੀ ਬਾਬਰੀ ਮਸਜਿਦ ਢਾਈ, ਅੱਜ ਵੀ ਕੋਈ ਮੁਸਲਮਾਨ ਭਾਜਪਾ ਦੀ ਰੈਲੀ ਵਿੱਚ ਨਹੀਂ ਜਾਂਦਾ, ਸ਼ਾਮਲ ਨਹੀਂ ਹੋਣ ਜਾਂਦਾ। ਤੁਸੀਂ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਪੱਗਾਂ ਬੰਨ੍ਹੀ ਬੈਠੇ ਸਾਰੇ ਸਿੱਖ ਉੱਥੇ ਬੈਠੇ ਹੁੰਦੇ ਨੇ, ਜਦਕਿ ਉਹਨਾਂ ਨੇ ਦਰਬਾਰ ਸਾਹਿਬ ਢਾਇਆ। ਉਹ ਵੀ ਕਿਤੇ ਮੇਚ ਨਹੀਂ ਖਾਂਦਾ। ਜੇ ਤੁਸੀਂ ਮਿਸਾਲ ਹੀ ਲੈਣੀ ਆ, ਮੁਸਲਮਾਨਾਂ ਤੇ ਸਾਡੇ ਗੁਰੂਆਂ ਦੀ ਲੜਾਈ ਦੇ ਇਤਿਹਾਸ ਨੂੰ ਤੁਸੀਂ ਕਿਵੇਂ ਭੁੱਲ ਸਕਦੇ ਹੋ? ਸਾਡੇ ਸਾਹਿਬਜ਼ਾਦਿਆਂ ਨੂੰ ਜਿਵੇਂ ਸ਼ਹੀਦ ਕੀਤਾ ਗਿਆ, ਉਸ ਨੂੰ ਕਿਵੇਂ ਭੁੱਲ ਸਕਦੇ ਹੋ? ਫਿਰ ਤਾਂ ਤੁਸੀਂ ਉਸ ਤੋਂ ਬਾਅਦ ਅੱਜ ਤੱਕ ਕਿਸੇ ਮੁਸਲਮਾਨ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਹੀ ਨਹੀਂ ਕਰਨਾ ਚਾਹੀਦਾ ਸੀ, ਲੇਕਿਨ ਤੁਸੀਂ ਮਿਨਿਸਟਰ ਵੀ ਬਣਾਏ, ਤੁਸੀਂ ਟਿਕਟਾਂ ਵੀ ਦਿੱਤੀਆਂ, ਐਮ ਐਲ ਏ ਵੀ ਬਣਾਏ। ਅੱਜ ਵੀ ਮੁਸਲਮਾਨ ਭਾਈਚਾਰੇ ਨਾਲ, ਕਿਉਂਕਿ ਉਹ ਵੀ ਮਾਈਨੋਰਿਟੀ ਨੇ ਅਤੇ ਅਸੀਂ ਵੀ ਮਾਈਨੋਰਿਟੀ ਹਾਂ, ਬੜੀ ਇਕਜੁੱਟਤਾ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ, ਤੇ ਫਿਰ ਤੁਸੀਂ ਇਹ ਮਿਸਾਲ ਕਿਵੇਂ ਦੇ ਰਹੇ ਹੋ? ਇਹ ਵੀ ਕਿਤੇ ਕੋਈ ਲੌਜਿਕ ਨਹੀਂ ਬਣਦਾ ਇਹਨਾਂ ਚੀਜ਼ਾਂ ਦਾ। ਹਾਂ, ਸਿਰਫ ਭਾਸ਼ਣ ਦੇਣ ਨੂੰ ਜਾਂ ਇੱਕ ਕਮਿਊਨਲ ਐਂਗਲ ਦੇਣ ਨੂੰ ਜਾਂ ਇੱਕ ਧਰਮ ਦੀ ਰਾਜਨੀਤੀ ਕਰਨ ਦੀ ਕੋਸ਼ਿਸ਼ ਇਸ ਨੂੰ ਜ਼ਰੂਰ ਕਹਿ ਕੇ ਦੇਖਿਆ ਜਾ ਸਕਦਾ ਹੈ। ਸੋ ਢਾਂਚਾ ਨਵੇਂ ਅਕਾਲੀ ਦਲ ਦਾ ਕੀ ਹੋਵੇਗਾ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਕਿੰਨਾ ਕਿੰਨਾ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ, ਅਹੁਦੇ ਦਿੱਤੇ ਜਾਂਦੇ ਨੇ, ਅੱਗੇ ਜਿਹੜੇ ਜ਼ਿਲ੍ਹਾ ਪ੍ਰਧਾਨ ਬਣਾਏ ਜਾਣਗੇ, ਕੀ ਉਹਨਾਂ ਦੀ ਚੋਣ ਹੋਵੇਗੀ ਜਾਂ ਕੀ ਉਹ ਵੀ ਇਸੇ ਤਰੀਕੇ ਨਾਲ ਨੋਮੀਨੇਟ ਹੋਣਗੇ ਜਿਵੇਂ ਪੁਰਾਣੇ ਟਾਈਮ ਤੇ ਹੁੰਦਾ ਰਿਹਾ ਹੈ? ਇਹ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਸਾਨੂੰ ਦੇਖਣ ਨੂੰ ਮਿਲੇਗਾ। ਪੰਥਕ ਕੌਂਸਲ ਬਣਾ ਤਾਂ ਦਿੱਤੀ ਗਈ ਹੈ, ਲੇਕਿਨ ਜੋ ਇਹ ਕਿਹਾ ਗਿਆ ਹੈ ਕਿ ਅਕਾਲੀ ਦਲ ਦੇ ਫੈਸਲੇ ਸਹਿਮਤੀ ਨਾਲ ਹੋਣਗੇ, ਕਿਤੇ ਉਹ ਦੋ ਪਾਵਰ ਸਟਰਕਚਰ ਤਾਂ ਨਹੀਂ ਖੜ੍ਹੇ ਕਰ ਦਿੱਤੇ ਜੋ ਕਿ ਆਪਸ ਦੇ ਵਿੱਚ ਟਕਰਾਉਣਗੇ, ਕਿਸੇ ਦੀ ਈਗੋ ਵੱਡੀ ਹੋ ਜਾਏਗੀ ਦੁਬਾਰਾ ਤੇ ਇੱਕ ਦੂਜੇ ਨਾਲ ਟਕਰਾਅ ਦੇ ਵਿੱਚ ਹੀ ਉਲਝੇ ਰਹਿਣਗੇ? ਕਿ ਇਸ ਤਰੀਕੇ ਨਾਲ ਸਿਆਸਤ ਦਾ ਵਿੱਚ ਕੋਈ ਨੁਕਸਾਨ ਤਾਂ ਨਹੀਂ ਹੋਏਗਾ? ਇਹ ਸਾਰੀਆਂ ਚੀਜ਼ਾਂ ਵੀ ਦੇਖਣ ਵਾਲੀਆਂ ਨੇ। ਲੇਕਿਨ ਇੱਕ ਬਿਆਨ ਜੋ ਕਿ ਸ਼ਾਇਦ ਉਸ ਇਜਲਾਸ ਦੌਰਾਨ ਨਹੀਂ ਦਿੱਤਾ ਗਿਆ, ਇੱਕ ਮਤੇ ਦੇ ਤੌਰ ਤੇ ਪਾਸ ਨਹੀਂ ਕੀਤਾ ਗਿਆ, ਪਰ ਜੋ ਇਸ ਇਜਲਾਸ ਤੋਂ ਪਹਿਲਾਂ ਇੱਕ ਅਕਾਲੀ ਆਗੂ ਵੱਲੋਂ ਦਿੱਤਾ ਗਿਆ ਕਿ ਸਾਡਾ ਸਾਰਾ ਜ਼ੋਰ ਲੱਗੇਗਾ ਕਿ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਕਰਾਈਆਂ ਜਾਣ, ਤਾਂ ਕਿ ਫੇਰ ਇੱਕ ਵਾਰ ਲੋਕਾਂ ਦੇ ਵਿਚਕਾਰ ਜਾ ਕੇ ਪ੍ਰਵਾਨਗੀ ਲੈਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਕੋਂਣ ਅਸਲੀ ਅਕਾਲੀ ਦਲ ਹੈ, ਲੋਕਾਂ ਵੱਲੋਂ ਕਿਸ ਅਕਾਲੀ ਦਲ ਨੂੰ ਮਾਨਤਾ ਪ੍ਰਾਪਤ ਹੈ। ਉਸ ਦਾ ਫੈਸਲਾ ਸ਼੍ਰੋਮਣੀ ਕਮੇਟੀ 'ਚ ਕੌਣ ਜਿੱਤਦਾ ਹੈ ਉਸ ਦੇ ਉੱਪਰ ਹੀ ਹੋਏਗਾ। ਤਾਂ ਸਭ ਤੋਂ ਜ਼ਿਆਦਾ ਇਸ ਸਮੇਂ ਦੀ ਲੋੜ ਇਹ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਈਆਂ ਜਾਣ, ਕੇਂਦਰ ਸਰਕਾਰ ਤੇ ਇਸ ਗੱਲ ਦਾ ਦਬਾਅ ਬਣਾਇਆ ਜਾਏ। ਔਰ ਉਹ ਇੰਨਾ ਸੌਖਾ ਨਹੀਂ ਹੈ, ਕਿਉਂਕਿ ਸੁਖਬੀਰ ਧੜੇ ਵੱਲੋਂ ਸਟੇ ਲੈ ਲਈ ਗਈ ਹੈ, ਅਦਾਲਤਾਂ ਨੂੰ ਅਪਰੋਚ ਕੀਤਾ ਗਿਆ ਹੈ, ਹਰਿਆਣੇ ਵਿੱਚ ਵੋਟਾਂ ਬਣਾ ਕਿਉਂ ਨਹੀਂ ਬਣਾਈਆਂ ਗਈਆਂ, ਜਦਕਿ ਉੱਥੇ ਇੱਕ ਅਲੱਗ ਤੋਂ ਵੱਖਰੀ ਕਮੇਟੀ ਚੁਣੀ ਜਾ ਚੁੱਕੀ ਹੈ, ਪ੍ਰਧਾਨ ਡਿਸਾਈਡ ਹੋ ਚੁੱਕਿਆ ਹੈ, ਪਰ ਫਿਰ ਵੀ ਇੱਕ ਟੈਕਨੀਕੈਲਿਟੀ ਦੇ ਉੱਤੇ ਸਟੇ ਲੈ ਲਈ ਗਈ ਹੈ। ਤੇ ਜੋ ਗੁਰਦੁਆਰਾ ਕਮਿਸ਼ਨ ਦੇ ਪ੍ਰਧਾਨ ਸੀ ਜਸਟਿਸ ਸੈਰੋਂ, ਉਹਨਾਂ ਦਾ ਵੀ ਕਾਰਜਕਾਲ ਖਤਮ ਹੋ ਗਿਆ ਹੈ। ਸੋ ਇੱਕ ਨਵਾਂ ਉਹਨਾਂ ਦਾ ਚੇਅਰਮੈਨ ਲਾਉਣਾ ਪਏਗਾ, ਉਸ ਤੋਂ ਬਾਅਦ ਹੀ ਇਹ ਪ੍ਰਕਿਰਿਆ ਸ਼ੁਰੂ ਹੋਏਗੀ। ਕੇਂਦਰ ਸਰਕਾਰ ਕਿੰਨੀ ਰੁਚੀ ਦਿਖਾਉਂਦੀ ਹੈ ਇਸ ਦੇ ਵਿੱਚ, ਕਿੰਨੀ ਜਲਦੀ ਇਹ ਚੋਣਾਂ ਹੁੰਦੀਆਂ ਨੇ, ਉਸ ਤੋਂ ਭਵਿੱਖ ਵਿੱਚ ਅਸਲੀ ਅਕਾਲੀ ਦਲ ਕੌਣ ਹੋਵੇਗਾ, ਕਿਸ ਨੂੰ ਪੰਜਾਬ ਦੇ ਲੋਕ ਮਾਨਤਾ ਦੇਣਗੇ, ਪੰਥਕ ਸਫਾ ਦੇ ਵਿੱਚ ਕਿਸ ਨੂੰ ਪ੍ਰਵਾਨਗੀ ਦਿੱਤੀ ਜਾਏਗੀ, ਇਹ ਸਾਰੀਆਂ ਚੀਜ਼ਾਂ ਦਾ ਫੈਸਲਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੋਂ ਹੀ ਹੋਵੇਗਾ। ਹੋ ਸਕਦਾ ਹੈ ਨਾਲ ਨਾਲ ਅਦਾਲਤੀ ਲੜਾਈ ਵੀ ਲੜੀ ਜਾਵੇ ਦਫ਼ਤਰ ਵਾਸਤੇ, ਚੋਣ ਸਿੰਬਲ ਵਾਸਤੇ। ਇਹ ਸਾਰੀਆਂ ਚੀਜ਼ਾਂ ਇੱਕ ਅਲੱਗ ਟਾਈਮ ਲੈਣਗੀਆਂ। ਉਸ ਦਾ ਫੈਸਲਾ ਕੀ ਹੁੰਦਾ ਹੈ ਉਸ ਦਾ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ ਜਿੰਨਾ ਫਰਕ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਾਲ ਪਏਗਾ। ਅਸਲੀ ਲੋਕਾਂ ਦੀ ਪ੍ਰਵਾਨਗੀ ਕਿਸ ਧੜੇ ਨੂੰ ਹੈ, ਕਿਸ ਅਕਾਲੀ ਦਲ ਨੂੰ ਹੈ, ਇਸ ਦਾ ਫੈਸਲਾ ਲੋਕਾਂ ਨੇ ਕਰਨਾ ਹੈ ਤੇ ਉਹ ਫੈਸਲਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੀ ਕਰਨਗੀਆਂ। ਉਹਨਾਂ ਚੋਣਾਂ ਵਿੱਚ ਜਿਹੜਾ ਧੜਾ ਕਾਬਜ ਹੋ ਕੇ ਨਿਕਲੇਗਾ, ਭਾਰੂ ਹੋ ਕੇ ਨਿਕਲੇਗਾ, ਇਹ ਸਮਝਿਆ ਜਾਏਗਾ ਕਿ ਲੋਕਾਂ ਨੇ ਉਸ ਅਕਾਲੀ ਦਲ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਅੱਗੇ ਤੋਂ ਉਹੀ ਅਸਲੀ ਅਕਾਲੀ ਦਲ ਹੋਵੇਗਾ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸੋ ਦੇਖਦੇ ਹਾਂ ਇਹਨਾਂ ਲੀਡਰਸ ਦੀ ਯੂਨਿਟੀ ਕਿੰਨੀ ਕੁ ਬਣੀ ਰਹਿੰਦੀ ਹੈ, ਆਪਸੀ ਏਕਤਾ ਕਿੰਨੀ ਕੁ ਰਹਿੰਦੀ ਹੈ, ਆਪਸ ਦੇ ਵਿੱਚ ਅਹੁਦਿਆਂ ਦੀ ਲੜਾਈ ਹੁੰਦੀ ਹੈ ਜਾਂ ਸਰਬਸੰਮਤੀ ਨਾਲ ਬੈਠ ਕੇ ਸਿਰ ਜੋੜ ਕੇ ਫੈਸਲੇ ਲਏ ਜਾਂਦੇ ਨੇ ਕਿ ਪੰਥ ਦੀ ਬਿਹਤਰੀ ਕਿਸ ਵਿੱਚ ਹੈ। ਇਹ ਤੈਅ ਕਰਨ ਦੇ ਵਿੱਚ, ਇਹ ਫੈਸਲਾ ਲੈਣ ਦੇ ਵਿੱਚ ਲੋਕਾਂ ਦੇ ਵਿੱਚ ਮਦਦ ਕਰਨਗੀਆਂ ਕਿ ਇਹਨਾਂ ਦਾ ਕੰਡਕਟ ਕਿਹੋ ਜਿਹਾ ਹੈ, ਇਹ ਵਿਚਰਦੇ ਕਿਵੇਂ ਨੇ ਲੋਕਾਂ ਦੇ ਵਿੱਚ। ਜੇ ਅਹੁਦਿਆਂ ਦੀ ਭੁੱਖ, ਅਹੁਦਿਆਂ ਦੀ ਲਾਲਸਾ ਹੀ ਲੋਕਾਂ ਨੂੰ ਦਿਸਦੀ ਹੈ, ਫਿਰ ਸ਼ਾਇਦ ਇਸ ਨੂੰ ਵੀ ਪ੍ਰਵਾਨਗੀ ਨਾ ਮਿਲੇ ਤੇ ਲੋਕ ਹੋਰ ਰਾਜਨੀਤਿਕ ਵਿਕਲਪ ਦੇਖਦੇ ਰਹਿਣ, ਬਾਕੀ ਪਾਰਟੀਆਂ ਦਾ ਰੁਖ ਕਰਦੇ ਰਹਿਣ। ਪਰ ਜੇ ਇੱਕ ਪੰਥਕ ਧਿਰ ਉੱਭਰਨ ਦੀ ਪੰਜਾਬ ਦੇ ਵਿੱਚ ਲੋੜ ਹੈ ਤਾਂ ਇਹਨਾਂ ਪੰਜ ਮੈਂਬਰੀ ਕਮੇਟੀ ਵੱਲੋਂ ਤਿਆਰ ਕੀਤੇ ਗਏ ਅਕਾਲੀ ਦਲ ਨੂੰ ਇੱਕ ਐਗਜ਼ਾਮਪਲ ਸੈੱਟ ਕਰਨ ਦੀ ਲੋੜ ਹੈ, ਇੱਕ ਮਿਸਾਲ ਦੇ ਤੌਰ ਤੇ ਉੱਭਰਨ ਦੀ ਲੋੜ ਹੈ ਤਾਂ ਕਿ ਲੋਕਾਂ ਦਾ ਵਿਸ਼ਵਾਸ ਜਿੱਤਿਆ ਜਾ ਸਕੇ। ਸੋ ਇਸੇ ਉਮੀਦ ਦੇ ਨਾਲ ਆਉਣ ਵਾਲੇ ਸਮੇਂ ਵਿੱਚ ਜੋ ਇਹ ਅਸਥਿਰਤਾ ਦੀ ਸਥਿਤੀ ਪੰਜਾਬ ਦੇ ਪੰਥਕ ਸਫਾਂ ਦੇ ਵਿੱਚ ਬਣੀ ਹੋਈ ਹੈ ਉਹ ਦੂਰ ਹੋਵੇ, ਇੱਕ ਸਪਸ਼ਟਤਾ ਦੇ ਨਾਲ ਕੋਈ ਆਲਟਰਨੇਟਿਵ ਉੱਭਰੇ ਤਾਂ ਕਿ ਵੋਟਾਂ ਦਾ ਜੋ ਵੰਡ ਹੋ ਕੇ ਨੁਕਸਾਨ ਹੋ ਰਿਹਾ ਹੈ ਉਹ ਨਾ ਹੋਵੇ ਤੇ ਪੰਜਾਬ ਦੀ ਸਿਆਸਤ ਨੂੰ ਇੱਕ ਨਵੀਂ ਸ਼ੇਪ ਮਿਲੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।